ਵੇਚਦਾ?
ਸਾਰਿਆਂ ਨਾਲੋਂ ਜ਼ਿਆਦਾ ਤਾਂ ਇੱਥੇ ਹੀ ਨਸ਼ਾ।
ਵਿਕ ਜਾਂਦੇ ਵਿੱਚੇ ਬਥੇਰੇ ਫੜੀ ਜਾਂਦੇ ਆ ਬਈ, ਬਥੇਰੇ ਵਿਕਦੇ ਆ, ਵਿਕੇ ਤੋਂ ਬਿਨਾਂ ਹੀ ਆ ਮਹੱਲੇ 'ਚ ਹੀ ਲੱਗਿਆ ਆ ਚਿੱਟਾ ਜਵਾਕ ਨੂੰ, ਆ ਮਹੱਲੇ 'ਚ ਹੀ ਲਾਇਆ ਇਹਨਾਂ ਨੇ।
ਹਾਂ ਹਾਂ ਹਾਂ, ਸਾਰਿਆਂ ਨਾਲੋਂ ਜ਼ਿਆਦਾ ਤਾਂ ਨਸ਼ਾ ਇੱਥੇ ਹੀ ਆ। ਹਾਂ,
ਅੱਛਾ, ਤੁਸੀਂ ਕਦੇ ਵੈਸੇ ਨਹੀਂ ਪ੍ਰਸ਼ਾਸਨ ਨੂੰ ਆਪ ਨਹੀਂ ਜਾ ਕੇ ਕੰਪਲੇਂਟ ਕੀਤੀ ਕੋਈ?
ਭਰਾਵਾ, ਅਸੀਂ ਤਾਂ ਉੱਥੇ ਸਬਜ਼ੀ ਲਾਉਨੇ, ਸਾਡਾ ਤਾਂ ਸਬਜ਼ੀ ਦਾ ਕੰਮ ਆ, ਅਸੀਂ ਤਾਂ ਉੱਥੇ ਖੜੇ ਨੇ, ਅਸੀਂ ਤਾਂ ਰਾਤ ਨੂੰ ਵੜਦੇ ਹਨੇਰੇ ਘਰੇ 10 ਵਜੇ ਤੜਕ।
ਅਸੀਂ ਤਾਂ ਬਥੇਰਾ ਕੁਛ ਕਹੀ, ਕੋਈ ਗੱਲ ਹੀ ਨਹੀਂ ਸੁਣਦੇ।
ਹੁਣ ਕੰਮਾਂ ਦੀ ਰਾਖੇ ਕਰਕੇ ਕਿ ਅਸੀਂ ਇਹਨਾਂ ਦੀਆਂ ਰਾਖੀਆਂ ਕਰਗੇ ਜਵਾਕਾਂ ਦੀਆਂ?
ਹਾਂ, ਇਹਨਾਂ ਦੀਆਂ ਰੱਖ।
ਦੱਸ ਦਿਓ, ਕਰਕੇ ਖਾਣ ਵਾਲੇ ਬੰਦੇ ਦਿਹਾੜੀ, ਅਸੀਂ ਤਾਂ ਹੱਥਾਂ ਨੂੰ ਕਰਾਂਗੇ ਤਾਂ ਫੇਰ ਹੀ ਖਾਵਾਂਗੇ।
ਬੀਬੀ ਜੀ, ਇੱਕ ਨਾ ਹੋਰ ਗੱਲ ਸਾਹਮਣੇ ਆਉਂਦੀ ਵੀ ਜਿਵੇਂ ਕਈ ਵਾਰੀ ਜਿਵੇਂ ਪੁਲਿਸ ਪ੍ਰਸ਼ਾਸਨ, ਜਿਵੇਂ ਕਈ ਵੇਖਿਆ ਵੱਡੀਆਂ ਰੇਡਾਂ ਹੋਈਆਂ ਹਨਾ, ਵੀ ਵੱਡੇ ਸ਼ਹਿਰਾਂ 'ਚ ਕੋਈ ਵੱਡਾ ਪੁਲਿਸ ਮੁਲਾਜ਼ਮ ਆਉਂਦਾ ਏ, ਤੇ ਕਈ ਵਾਰ ਵੇਖਿਆ ਤੁਸੀਂ ਵੀ ਜਦੋਂ ਉਹਨਾਂ ਦੇ ਮੁਲਾਜ਼ਮਾਂ ਨੇ ਆਉਣਾ ਹੁੰਦਾ, ਜਿਹੜੇ ਮੁੰਡੇ ਮੇਨ ਕੰਮ ਕਰਦੇ ਆ, ਉਦੋਂ ਪਹਿਲਾਂ ਚਲੇ ਜਾਂਦੇ ਆ ਕਿਤੇ ਨਾ ਕਿਤੇ।
ਮੈਂ ਭਰਾਵਾ, ਅਸੀਂ ਤਾਂ ਤੈਨੂੰ ਦੱਸਿਆ, ਸਾਨੂੰ ਤਾਂ ਪਤਾ ਹੀ ਨਹੀਂ।
ਇੱਥੇ ਤਾਂ ਐਂ ਹੀ ਰਹਿੰਦਾ ਇੱਥੇ।
ਇੱਥੇ ਇੱਥੇ ਹੀ ਮਹੱਲੇ 'ਚ ਸਾਰਾ ਕੁਝ ਹੋਈ ਜਾਂਦਾ, ਸਾਨੂੰ ਤਾਂ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ, ਕਿਹੜਾ ਵੇਚਦਾ ਤੇ ਕਿਹੜਾ ਲਵਾਉਂਦਾ ਏ।
ਹਾਂ, ਇੱਥੇ ਤਾਂ ਮਹੱਲਾ, ਇੱਥੇ ਚੱਲਦਾ ਹੀ ਇਹ ਕੰਮ ਦਾਰੂ ਦਾ ਤੇ ਚਿੱਟੇ ਦਾ ਹੀ ਹੈ ਇੱਥੇ ਤਾਂ।
ਸਾਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਕਿਸੇ ਦਾ ਮਰ ਜਾਂਦਾ ਵੀ ਫਲਾਣੇ ਨੇ ਚਿੱਟਾ ਲਵਾਤਾ, ਉਦੋਂ ਪਤਾ ਲੱਗਦਾ।
ਆਪਣੇ ਐਮਐਲਏ ਸਾਹਿਬ ਕਹਿੰਦੇ, ਐਮਐਲਏ ਸਾਹਿਬ ਕਹਿੰਦੇ ਤੁਸੀਂ ਬਾਈ ਨੇਮ ਨਾਂ ਲਿਖ ਕੇ ਦਿਓ ਤੇ ਅਸੀਂ ਕਾਰਵਾਈ ਕਰਾਂਗੇ ਬੰਦਿਆਂ ਤੇ।
ਅਸੀਂ ਤਾਂ ਤੜਕੇ ਜਾਈਦਾ ਤੇ ਸ਼ਾਮ ਨੂੰ ਵੜੀਦਾ ਆ ਕੇ ਰਾਤ ਨੂੰ। ਨਾ ਭਰਾਵਾ, ਕਿਸੇ ਨੂੰ ਵੇਖ ਕੇ ਤਾਂ ਲਿਖ ਕੇ, ਸਾਨੂੰ ਤਾਂ ਹੁਣ ਪਤਾ ਲੱਗਦਾ ਜਦੋਂ ਆਹ ਕਹਿੰਦੇ ਵੀ ਫਲਾਨੇ ਨੇ ਲਵਾਤਾ ਉਹਨਾਂ ਦੇ ਚਿੱਟਾ, ਉਦੋਂ ਪਤਾ ਲੱਗਦਾ ਸਾਨੂੰ ਤਾਂ।
ਹਾਂ, ਜਦੋਂ ਬਸ ਐਂ ਹੋ ਜਾਂਦਾ। ਸਾਡੇ ਤਾਂ ਮੁੰਡੇ ਕਿੰਨੇ ਮਰੇ ਆ। ਹਾਂ, 10-12 ਮੁੰਡੇ ਤਾਂ ਮਰ ਹੀ ਗਏ ਆਪਣੇ ਹਨਾ।
ਹਾਂ, ਕੱਲਾ ਕੱਲਾ ਸੀ, ਇੱਕ ਜਵਾਕੜੀ ਸੀਗਾ, ਕੱਲੀ ਰਹਿ ਗਈ ਜਵਾਕੜੀ, ਕੀ ਕਰੂ ਅਗਲਾ?
ਚਿੱਟੇ ਨਾਲ ਹੀ ਮਰੇ ਨਾਲੇ।
ਤੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਇਹਦਾ ਨਾਮ ਕੀ ਸੀ?
ਅਨਮੋਲ।
ਕੀ ਲੱਗਦਾ ਤੁਹਾਡਾ?
ਭਰਾ ਨੂੰ।
ਦੋਨੇ ਭੈਣ ਭਰਾ ਸੀ।
ਕਿਵੇਂ ਜਿਹੜੀ ਇਹ ਡੈਥ ਹੋਈ ਇਹਨਾਂ ਦੀ?
ਕੱਲ੍ਹ ਆਇਆ ਸੀ ਵੀਰੇ ਬਾਹਰੋਂ ਇਹ, ਉਸ ਤੋਂ ਬਾਅਦ ਫਿਰ ਬਾਹਰ ਚਲਾ ਗਿਆ। 5 ਮਿੰਟ ਹੀ ਘਰੇ ਖੜਾ, ਪਾਣੀ ਪੀ ਕੇ Passport ਵਗੈਰਾ ਡੈਡੀ ਨੂੰ ਫੜਾ ਕੇ, ਉਸ ਤੋਂ ਬਾਅਦ ਦੋ ਮੁੰਡੇ ਮੁੜ ਕੇ ਚੁੱਕ ਕੇ ਘਰੇ ਛੱਡ ਕੇ ਗਏ।
ਕਿਹੜੀ ਜਗ੍ਹਾ ਆਇਆ ਸੀਗਾ ਜੀ?
Dubai.
ਇਹ ਜਿਹੜੇ ਮੁੰਡਿਆਂ ਨਾਲ ਗਿਆ ਸੀ, ਉਹਨਾਂ ਤੋਂ ਪੁੱਛਿਆ ਨਹੀਂ ਤੁਸੀਂ ਕੀ ਗੱਲ ਹੋਈ?
ਉਹਨਾਂ ਤੋਂ ਪੁੱਛਿਆ ਸੀ, ਉਹ ਕਹਿੰਦੇ ਜੇ ਅਸੀਂ ਘਰੇ ਛੱਡ ਗਏ, ਉਹ ਕਹਿੰਦੇ ਫਿਰ ਅਸੀਂ ਕੁਛ ਗਲਤ ਕਰਤਾ।
ਅੱਛਾ, ਵੀ ਕੁਛ ਖਵਾਇਆ ਪਿਆ ਕਿ ਕੋਈ ਨਸ਼ਾ ਪੱਤਾ ਕਰਾਇਆ ਗਿਆ?
ਖਵਾਇਆ ਪਿਆ ਵੀਰੇ, ਇਹਦੀ ਬਾਂਹ ਦੇ ਉੱਤੇ ਟੀਕਾ ਲਾਇਆ ਗਿਆ, ਉਹ ਸਾਰੀ ਬਾਂਹ ਦੀ ਨਾੜ ਨੀਲੀ ਹੋਈ ਪਈ ਸੀ।
ਅੱਛਾ, ਚਿੱਟੇ ਦਾ ਟੀਕਾ ਲਾਇਆ। ਜਦੋਂ ਘਰੇ ਛੱਡ ਕੇ ਗਏ ਉਦੋਂ ਖਤਮ ਸੀ ਜਮਾਂ ਕਿ ਵੀ ਠੀਕ ਸੀਗਾ ਉਦੋਂ?
ਖਤਮ ਨਹੀਂ ਸੀ ਵੀਰੇ, ਥੋੜ੍ਹਾ ਥੋੜ੍ਹਾ ਠੀਕ ਸੀ। ਸਾਨੂੰ ਐਵੇਂ ਸੀ ਵੀ ਨੀਂਦਰਾ ਹੋਇਆ ਸ਼ਾਇਦ, ਉਹ ਪਾ ਗਈ, ਸਾਹ ਨਹੀਂ ਆਉਂਦਾ ਸੀ।
ਹੂੰ।
ਫਿਰ ਥੋੜ੍ਹੇ ਟਾਈਮ ਬਾਅਦ ਹੀ ਪੂਰਾ ਹੋ ਗਿਆ।
ਤੁਸੀਂ ਡਾਕਟਰ ਦੇ ਲਗਾਏ ਉਸ ਤੋਂ ਬਾਅਦ ਪਹਿਲਾਂ?
ਡਾਕਟਰ ਦੇ ਲੈ ਕੇ ਗਏ, ਡੀਐਮ ਵਾਲੇ ਡਾਕਟਰ ਦੇ ਲੈ ਕੇ ਗਏ, ਉਹਨਾਂ ਨੇ ਵੀ ਜਵਾਬ ਦਿੱਤਾ। ਉਸ ਤੋਂ ਬਾਅਦ ਅਸੀਂ ਮੋਗੇ ਵੀ ਲੈ ਕੇ ਗਏ।
ਜੀ। ਤੇ ਹੁਣ ਤੁਸੀਂ ਕੀ ਜਿਹੜੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਕਹਿਣਾ ਚਾਹੋਗੇ ਜਿਹੜੇ ਇਹੋ ਜਿਹੇ ਨਸ਼ੇ ਪੱਤੇ ਨਾਲ ਜਿਹੜੇ ਲੋਕਾਂ ਦੀ ਮੌਤ ਹੋ ਰਹੀ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀਰੇ, ਮੈਂ ਤਾਂ ਕਹਿੰਦੀ ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਆਪਦੇ ਪੁੱਤ ਮਰਨ, ਉਹਨਾਂ ਨੂੰ ਪਤਾ ਲੱਗੇ।
ਜੀ।
ਭੈਣੇ, ਕਿੰਨੇ ਤੁਸੀਂ ਭੈਣ ਭਰਾ ਸੀਗੇ?
ਦੋ ਹੀ ਸੀ ਵੀਰੇ।
ਇੱਕ ਭਰਾ ਸੀ ਤੁਹਾਡਾ, ਇਕਲੌਤਾ ਭਰਾ ਸੀ।
ਹਾਂਜੀ।
ਤੇ ਮੰਮੀ ਡੈਡੀ ਕੀ ਕੰਮ ਕਰਦੇ?
ਮੰਮੀ ਬਾਹਰ ਸੀ, ਮੰਮੀ ਕੋਲੋਂ ਹੀ ਆਏ ਸੀ, ਮੰਮੀ ਅੱਜ ਆਏ ਆ ਬਾਹਰ।
ਅੱਛਾ, ਬਾਹਰ Dubai ਸੀ।
ਹਾਂਜੀ।
ਤੇ
ਪਹਿਲਾਂ ਵੀ ਉਹਨਾਂ ਦੇ ਜਿਹੜੇ ਮੁੰਡੇ ਇੱਧਰ ਰਹਿੰਦੇ ਸੀ, ਉਹਨਾਂ ਲਿੰਕ 'ਚ ਸੀਗਾ ਫੋਨ ਫਾਨ ਤੇ ਹੀ?
ਫੋਨ ਲਾ ਕੇ ਵੀਰੇ ਉਹਨਾਂ ਨੇ ਬੁਲਾਇਆ, ਉੱਥੇ ਜੀ ਨਹੀਂ ਲਾਇਆ। 20 ਦਿਨ ਹੋਏ ਸੀ ਅਜੇ ਗਏ ਨੂੰ ਸਾਰੇ।
ਅੱਛਾ, ਹੁਣੇ ਗਿਆ ਸੀ ਹਲੇ।
ਬਾਹਰ ਕੀ ਕੰਮ ਕਰਦਾ ਸੀ?
ਬਾਹਰ ਵੈਸੇ ਹੀ ਭੇਜਤਾ ਸੀ, ਅਸੀਂ ਕਿਹਾ ਉੱਥੇ ਸੰਭਲ ਜੂਗਾ, ਗਲਤ ਕੰਮਾਂ 'ਚ ਪੈ ਗਿਆ ਸੀ।
ਇੱਧਰ ਪਹਿਲਾਂ ਜਦੋਂ ਇੱਥੋਂ ਜਾਣ ਤੋਂ ਪਹਿਲਾਂ ਵੀ ਇੱਥੇ ਕੋਈ ਨਸ਼ਾ ਪੱਤਾ ਕਰਦਾ ਸੀ ਇਹ?
ਕਰਦਾ ਸੀ, ਥੋੜ੍ਹਾ ਬਹੁਤ ਕਰਦਾ ਸੀ।
ਜਿਨ੍ਹਾਂ ਨਾਲ ਪਹਿਲਾਂ ਜਾਣੀ ਕਿ ਕੱਲ੍ਹ ਗਿਆ ਵਾ, ਉਹਨਾਂ ਨਾਲ ਹੀ ਨਸ਼ੇ ਪੱਤੇ ਕਰਦਾ ਸੀ?
ਨਹੀਂ, ਅੱਗੇ ਹੋਰ ਮੁੰਡੇ ਹੁੰਦੇ ਸੀ, ਕੱਲ੍ਹ ਹੋਰ ਮੁੰਡੇ ਸੀ।
ਅੱਛਾ, ਕੱਲ੍ਹ ਹੋਰ ਕਿਸੇ ਨਾਲ ਗਿਆ।
ਡੀਐਸਪੀ ਸਾਹਿਬ, ਕੱਲ ਇੱਕ ਬਾਘੇ ਪੁਰਾਣੇ ਇੱਕ ਲੜਕੇ ਦੀ ਮੌਤ ਹੋਈ ਹੈ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੱਲ ਬਾਅਦ ਦੁਪਹਿਰ ਇੱਕ ਇਤਲਾਹ ਆਈ ਸੀ ਹਸਪਤਾਲ ਮੋਗਾ ਤੋਂ ਕਿ ਇੱਕ ਨੌਜਵਾਨ ਅਨਮੋਲ ਪੁੱਤਰ ਦਵਿੰਦਰ ਸਿੰਘ ਜ਼ਹਿਰੀਲੀ ਚੀਜ਼ ਪੀਣ ਕਰਕੇ ਖਾਣ ਕਰਕੇ ਦਾਖਲ ਹਸਪਤਾਲ ਹੋਇਆ ਹੈ, ਜਿਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ। ਜਿਸ ਬਾਰੇ ਪਤਾ ਕਰਨ ਤੇ ਉਹਨਾਂ ਦੇ ਪਿਤਾ ਦਵਿੰਦਰ ਸਿੰਘ ਨੇ ਦੱਸਿਆ ਕਿ ਰਾਤ ਤੇ ਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਸੀਗੀ, ਜਿਸ ਸੰਬੰਧੀ ਮੁਕੱਦਮਾ ਨੰਬਰ 94 ਮਿਤੀ 19/5/2020 25 ਅਧੀਨ ਧਾਰਾ 105 3 ਜਿਮਨ 5 PS Bagha ਪੁਰਾਣਾ ਦਰਜ ਰਜਿਸਟਰ ਕੀਤਾ ਗਿਆ ਹੈ। ਇਸ ਵਿੱਚ ਦਵਿੰਦਰ ਸਿੰਘ ਨੇ ਸ਼ਾਮ ਲਾਲ ਤੇ ਸ਼ੰਕਰ ਦੋਨੇ ਵਾਸੀਆਂ ਬਾਘਾ ਪੁਰਾਣਾ ਦੇ ਨਾਮ ਲਿਖਾਏ ਸੀਗੇ ਤੇ ਇਹਦੇ ਨਾਲ ਹੀ ਇਹਨਾਂ ਦਾ ਤੀਜਾ ਸਾਥੀ ਕੱਟਾ ਸੀਗਾ, ਜਿਨ੍ਹਾਂ ਵਿੱਚੋਂ ਸ਼ੰਕਰ ਤੇ ਸ਼ਾਮ ਲਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੱਟਾ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ।